ਸਿਕੰਦਰ ਲੋਧੀ ਵੱਲੋਂ ਇਹ ਐਲਾਨ ਜਾਰੀ ਕੀਤਾ ਗਿਆ ਸੀ ਵੀ ਕੋਈ ਕਿੱਡਾ ਮਰਜੀ ਜ਼ਿਮੀਂਦਾਰ ਹੋਵੇ, ਉਹ ਆਪਣੇ ਘਰ ਦੇ ਵਿੱਚ ਛੇ ਮਹੀਨਿਆਂ ਤੋਂ ਵੱਧ ਰਿਜ਼ਕ ਨਹੀਂ ਰੱਖ ਸਕਦਾ। ਪ੍ਰੋ ਮੈਕਸ ਚੌਦਾਂ ਆ, ਕਿਸੇ ਕੋਲ ਪ੍ਰੋ ਮੈਕਸ ਪੰਦਰਾਂ ਆ, ਹੱਥ ਦੇ ਵਿੱਚ ਮੋਬਾਈਲ ਫੜਿਆ ਸਵਾ ਲੱਖ ਦਾ, ਡੇਢ ਲੱਖ ਦਾ, ਇਸੇ ਫੋਨ ਦੇ ਵਿੱਚ ਗੂਗਲ ਪੇ ਚੱਲਦਾ, ਖਾਤੇ 'ਚ ਲੱਖ, ਦੋ ਲੱਖ, ਚਾਰ ਲੱਖ ਰੁਪਈਆ ਵੀ ਵਿੱਚ ਹੀ ਲਈ ਫਿਰਦਾ ਗੂਗਲ ਪੇ ਆਨਲਾਈਨ ਸਰਵਿਸ। ਸਿਕੰਦਰ ਲੋਧੀ ਵੱਲੋਂ ਇਹ ਐਲਾਨ ਜਾਰੀ ਕੀਤਾ ਗਿਆ ਸੀ ਵੀ ਕੋਈ ਕਿੱਡਾ ਮਰਜੀ ਜ਼ਿਮੀਂਦਾਰ ਹੋਵੇ, ਉਹ ਆਪਣੇ ਘਰ ਦੇ ਵਿੱਚ ਛੇ ਮਹੀਨਿਆਂ ਤੋਂ ਵੱਧ ਰਿਜ਼ਕ ਨਹੀਂ ਰੱਖ ਸਕਦਾ। ਆ ਤੁਹਾਡੇ ਘਰਾਂ ਦੇ ਵਿੱਚ ਨਾ ਸਾਲ ਸਾਲ, ਡੂਢ ਡੂਢ ਸਾਲ ਦੀ ਕਣਕ ਪਈ ਰਹਿੰਦੀ ਆ, ਰਿਜ਼ਕ ਪਿਆ ਰਹਿੰਦਾ। ਉਦੋਂ ਇਹ ਐਲਾਨ ਜਾਰੀ ਕੀਤਾ ਸੀ ਕੋਈ ਬੰਦਾ ਛੇ ਮਹੀਨਿਆਂ ਤੋਂ ਵੱਧ ਆਪਣੇ ਘਰ ਵਿੱਚ ਰਿਜ਼ਕ ਨਹੀਂ ਰੱਖ ਸਕਦਾ। ਆ ਸਾਡੀਆਂ ਮਾਵਾਂ ਨੇ ਚੌਲ ਛਡਾ ਕੇ ਨਾ ਤੇ ਡੇਢ ਡੇਢ ਦੋ ਦੋ ਸਾਲਾਂ ਦੇ ਚੌਲ ਪੁਰਾਣੇ ਸਾਂਭ ਕੇ ਰੱਖੇ ਆ ਵੀ ਜਿੰਨੇ ਪੁਰਾਣੇ ਹੋਣ ਓਨੇ ਵਧੀਆ ਬਣਦੇ ਆ। ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ, ਤੁਹਾਡੇ ਭੰਡਾਰ ਭਰੇ ਪਏ ਨੇ, ਵਰਨਾ ਉਸ ਵੇਲੇ ਛੇ ਮਹੀਨਿਆਂ ਤੋਂ ਵੱਧ ਕਿਸੇ ਦੇ ਘਰ ਦਾਣਾ ਨਹੀਂ ਸੀ ਹੁੰਦਾ। ਤੇ ਇੱਕ ਹੋਰ ਐਲਾਨ ਕੀਤਾ ਹੋਇਆ ਸੀ, ਉਹ ਐਲਾਨ ਇਹ ਸੀ ਕਿ ਕੋਈ ਵੀ ਗ੍ਰਸਤੀ ਬੰਦਾ ਨਵਾਂ ਜਾਂ ਸੋਹਣਾ ਮਹਿੰਗਾ ਕੱਪੜਾ ਨਹੀਂ ਸੀ ਪਹਿਨ ਸਕਦਾ। ਇਲਾਕੇ ਦਾ ਚੌਧਰੀ ਹੀ ਸੋਹਣਾ ਕੱਪੜਾ ਪਹਿਨ ਸਕਦਾ ਸੀ, ਜਾਂ ਕਾਜੀ ਜਾਂ ਮੁਲਾਣਾ ਤੇ ਜਾਂ ਜਿਹੜਾ ਚੌਧਰੀ ਉਹੀ ਸ਼ਾਹੀ ਕੱਪੜੇ ਪਹਿਨ ਸਕਦਾ ਸੀ। ਵਰਨਾ ਆਮ ਗ੍ਰਸਤੀ, ਜਿਵੇਂ ਅੱਜ ਤੁਸੀਂ ਸੱਜ ਧੱਜ ਕੇ ਰਹਿੰਦੇ ਹੋ ਨਾ, ਬ੍ਰਾਂਡਡ ਕੱਪੜੇ, ਬ੍ਰਾਂਡਡ ਜੁੱਤੀਆਂ, ਬ੍ਰਾਂਡਡ ਚੀਜ਼ਾਂ ਪਾਉਂਦੇ ਹੋ, ਇਹ ਚੀਜ਼ਾਂ ਦੀ ਮਨਾਹੀ ਸੀ ਉਸ ਵੇਲੇ। ਇਹ ਜਦੋਂ ਸੋਹਣੇ ਸੱਜ ਧੱਜ ਕੇ ਘਰੋਂ ਨਿਕਲਦੇ ਹੋ ਉਦੋਂ ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਕਰਿਆ ਕਰੋ, ਨਹੀਂ ਤਾਂ ਤੁਹਾਡੇ ਤੇ ਚ- ਪਿੰਡੇ ਤੇ ਮਾਸ ਨਹੀਂ ਸੀ ਛੱਡਣਾ ਹੈ ਮੁਲਾਣਿਆਂ ਨੇ, ਕੋਰੜਿਆਂ ਨਾਲ ਕੁੱਟ-ਕੁੱਟ ਮਾਰ ਦੇਣਾ ਸੀ। ਇਹ ਬਾਬੇ ਨਾਨਕ ਦੀਆਂ ਰਹਿਮਤਾਂ ਨੇ। ਅੱਜ ਆਖਣ ਨੂੰ ਭਾਵੇਂ ਆਖੀ ਜੋ ਫਲਾਣਾ ਗੁਰੂ ਹੈ ਤੇ ਫਲਾਣਾ ਰਾਜਾ ਬਾਦਸ਼ਾਹ, ਬਾਬੇ ਨਾਨਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੇ। ਆਖਿਆ ਕਰੋ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇਹ ਆਖਦੇ ਨਾ ਥੱਕਿਆ ਕਰੋ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੇ ਅਗਲੀ ਗੱਲ ਇਹ ਸੀ, ਕੋਈ ਵੀ ਦੁਨਿਆਵੀ ਬੰਦਾ ਜਿਹੜਾ ਉਹ ਹਾਰ ਸ਼ਿੰਗਾਰ ਗਹਿਣਾ ਗੱਟਾ ਨਹੀਂ ਸੀ ਪਹਿਨ ਸਕਦਾ। ਅੱਜ ਤੇ ਮੌਜਾਂ ਬਣੀਆਂ, ਹਰ ਤੀਜੇ ਬੰਦੇ ਨੇ ਇਹ ਫੋਨ ਖੱਬੇ ਹੱਥ ਦੇ ਵਿੱਚ ਸਵਾ ਜਾਂ ਡੇਢ ਲੱਖ ਦਾ ਮੋਬਾਈਲ ਫੜਿਆ ਹੋਇਆ, ਪ੍ਰੋ ਮੈਕਸ ਚੌਦਾਂ ਆ, ਕਿਸੇ ਕੋਲ ਪ੍ਰੋ ਮੈਕਸ ਪੰਦਰਾਂ ਆ। ਇਹ ਹੱਥ ਦੇ ਵਿੱਚ ਮੋਬਾਈਲ ਫੜਿਆ ਸਵਾ ਲੱਖ ਦਾ, ਡੇਢ ਲੱਖ ਦਾ, ਤੇ ਗੁੱਟ ਤੇ ਘੜੀ ਬੰਨੀ ਆ ਪੰਜਾਹ ਹਜ਼ਾਰ ਦੀ ਜਿਹੜੀ ਅਟੈਚ ਹੈ ਐਪਲ ਦੇ ਨਾਲ। ਇੱਕੋ ਗੁੱਟ ਦੇ ਉੱਤੇ ਪੰਜਾਹ ਹਜ਼ਾਰ ਦੀ ਘੜੀ ਤੇ ਡੇਢ ਲੱਖ ਦਾ ਫੋਨ, ਦੋ ਲੱਖ ਹੋ ਗਿਆ। ਤੇ ਇਸੇ ਫੋਨ ਦੇ ਵਿੱਚ ਗੂਗਲ ਪੇ ਚੱਲਦਾ, ਖਾਤੇ 'ਚ ਲੱਖ, ਦੋ ਲੱਖ, ਚਾਰ ਲੱਖ ਰੁਪਈਆ ਵੀ ਵਿੱਚ ਹੀ ਲਈ ਫਿਰਦਾ ਗੂਗਲ ਪੇ ਆਨਲਾਈਨ ਸਰਵਿਸ।
ਡਿਜੀਟਲ ਇੰਡੀਆ, ਖੱਬੇ ਹੱਥ ਦੇ ਵਿੱਚ ਅੱਜ ਹਰ ਬੰਦਾ ਜਿਹੜਾ ਸਰਦੇ ਪੁੱਜਦੇ ਘਰ ਦਾ ਇੱਕ ਤੋਂ ਦਸ ਲੱਖ ਰੁਪਈਆ ਨਗਦਨਾਮਾ ਚੁੱਕੀ ਫਿਰਦਾ। ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਆਉਣ ਤੋਂ ਪਹਿਲਾਂ ਕਿਸੇ ਬੰਦੇ ਨੂੰ ਇਹ ਇਜਾਜ਼ਤ ਨਹੀਂ ਸੀ ਕਿ ਉਹ ਸੋਹਣਾ ਕੱਪੜਾ ਪਾ ਸਕੇ, ਕੋਈ ਸੋਹਣਾ ਗਹਿਣਾ ਗੱਟਾ ਪਾ ਸਕੇ। ਇਹ ਗੁਰੂ ਨਾਨਕ ਸਾਹਿਬ ਦੀਆਂ ਬਖਸ਼ਾਂ ਨੇ ਜਿਹੜਾ ਰਾਜ ਭਾਗ ਭੋਗ ਰਹੇ ਆ।